ਵਿਰੋਧ ਨਹੀਂ?
ਨਹੀਂ ਨਹੀਂ, ਉਹਨਾਂ ਦੀ ਧੌਣ ਚੋਂ ਕਿੱਲਾ ਹੀ ਕੱਢਣਾ ਜੀ ਜ਼ਿਮੀਂਦਾਰਾਂ ਦੀ ਜਿਹੜਾ।
ਧੌਣ ਚੋਂ ਕਿੱਲਾ ਕੱਢਣ ਵਾਸਤੇ ਮੋਦੀ ਨੂੰ ਵੋਟਾਂ ਪਾਉਣੀਆਂ।
ਹਾਂਜੀ। ਹਾਂ, ਜਮਾਂ ਹੀ ਮੈਂ ਨਾ ਜੀ।
ਅੱਛਾ, ਜਦੋਂ ਕਿਸਾਨ ਕਹਿੰਦੇ ਆ ਕਿਸਾਨ ਇੱਕ ਮਜ਼ਦੂਰ, ਠੀਕ ਆ, ਜਦੋਂ ਮਜ਼ਦੂਰਾਂ ਦੀ ਵਾਰੀ ਆਉਂਦੀ ਉਦੋਂ ਕਿਸਾਨ ਮਜ਼ਦੂਰਾਂ ਨੂੰ ਪਾਸੇ ਕਰ ਦਿੰਦੇ ਝੋਨੇ ਲਵਾਈ ਮੌਕੇ।
ਵੀ ਤੁਸੀਂ ਭਾਈਚਾਰਾ ਇਹਨਾਂ ਨੂੰ ਸਾਧਦੇ ਆ,
ਭਾਈਚਾਰਾ ਖਰਾਬ ਹੁੰਦਾ, ਆਂਦੇ ਵਿਰੋਧ ਹੈ ਵੀ ਉਹ ਟਕਰਾਅ ਹੁੰਦਾ।
ਅਸੀਂ ਇਹ ਬੋਲਦੇ ਆ ਵੀ ਇਹ ਸਾਨੂੰ 500 ਰੁਪਏ ਨੂੰ ਕੁਆਂਟਲ ਕਣਕ ਦੇ ਦੇਣ ਗਰੀਬ ਜਾਤੀ ਨੂੰ, ਜੋ 5 ਕੁਆਂਟਲ ਕੋਈ 10 ਕੁਆਂਟਲ ਸਾਲ ਦੀ ਚਾਹੀਦੀ ਆ, ਤੇ 700 ਰੁਪਏ ਦਿਹਾੜੀ ਦੇ ਦੇਣ, ਅਸੀਂ ਇਹਨਾਂ ਮਗਰ ਹੋ ਜੰਨੇ ਹਾਂ। ਅਸੀਂ ਤਾਂ ਪੰਜਾਂ ਪੰਜਾਂ ਨੂੰ
85% ਆ ਅਸੀਂ ਇਹ 15% ਆ, ਕੀ ਕਰਨਗੇ? ਸਾਡੀਆਂ ਵੋਟਾਂ ਨਾਲ ਬਾਦਸ਼ਾਹੀ ਮਿਲਦੀ ਆ। ਇਹ ਗਰੀਬਾਂ ਦੀਆਂ ਵੋਟਾਂ ਨਾਲ ਬਾਦਸ਼ਾਹੀ ਮਿਲਦੀ ਆ। ਜਿਹਨੂੰ ਦੇਣੀ ਆ ਮੇਰੇ ਵਾਹਿਗੁਰੂ ਨੇ ਦੇਣੀ ਆ।
ਟਕਰਾਅ ਵਾਧੂ ਆ, ਅਸੀਂ ਕਿਹੜਾ ਉਹੀ ਫਿਰਦੇ ਆ।
ਜੇ ਅਸੀਂ ਟਕਰਾਅ ਕਰਾਂਗੇ ਤਾਂ ਅਸੀਂ ਜਾਨ ਤੇ ਖੜਾਂਗੇ।
ਨਹੀਂ ਫਿਰ ਭਾਈਚਾਰਕ ਉਹ ਤਾਂ ਸਾਂਝ ਤਾਂ ਟੁੱਟੂ ਨਾ ਪਿੰਡਾਂ।
ਨਹੀਂ ਟੁੱਟਦੀ, ਨਹੀਂ ਟੁੱਟਦੀ।
ਇੱਕ ਦੂਜੇ ਦੇ ਕੰਮ ਆਉਣੇ ਆ, ਜ਼ਿਮੀਂਦਾਰਾਂ ਦੇ, ਅਸੀਂ ਕਿਸਾਨ ਮਜ਼ਦੂਰਾਂ ਦੇ ਕੰਮ ਆਉਣੇ ਆ, ਮਜ਼ਦੂਰ ਸਾਡੇ ਕੰਮ ਆਉਂਦੇ ਆ।
ਤੇ ਫਿਰ ਬਾਤਾਂ ਬਾਤ ਕਹਿ ਦੇਣਗੇ ਖੇਤ 'ਚ ਨਾ ਵੜੀ।
ਮਜ਼ਦੂਰ ਕੰਮ ਆਉਂਦਾ, ਕਿਸਾਨ ਆਉਂਦੇ।
ਇੱਕ ਦਿਨ ਵੜਾਂਗੇ। ਇੱਕ
ਬਾਤ ਆਈ ਇੱਕ ਤਰੀਕ ਨੂੰ ਮੋਦੀ ਜਿਤਾ ਦੇਣਾ ਜੀ।
ਅਸੀਂ ਤਾਂ ਇਹ ਕਹਿੰਦੇ ਵੀ ਜ਼ਿਮੀਂਦਾਰਾਂ ਨੇ ਕਰਜ਼ੇ ਕਿਹੜੀ ਗੱਲੋਂ ਲਏ ਸੀ, ਹੁਣ ਕਹਿੰਦੇ ਕਰਜ਼ੇ ਮਾਫ ਕਰੋ, ਐਵੇਂ ਧਰਨੇ ਲਾਈ ਜਾਂਦੇ ਉੱਥੇ ਰੋਡਾਂ ਤੇ, ਗਰੀਬ ਬੰਦੇ ਦਾ ਬਾਰੇ ਸੋਚਦੇ ਨਹੀਂ ਗੇ। ਐਵੇਂ ਧਰਨੇ ਪੈਣੇ ਉਹਨੂੰ ਲਏ ਸੀ, ਐਵੇਂ ਪੈਸੇ ਹੀ ਹੁਣ ਮੋੜਦੇ ਤਾਂ ਨਹੀਂ, ਕਰਜ਼ੇ ਕਾਹਦੇ ਵਾਸਤੇ ਹੀ ਬਾਅਦ ਚ ਹੀ।
ਹਾਂ ਹਾਂ ਨਹੀਂ ਨਹੀਂ, ਹੁਣ ਜ਼ਿਮੀਂਦਾਰ ਤਾਂ ਉਹਨਾਂ ਦਾ ਵਿਰੋਧ ਕਰਦੇ ਆ, ਵਿਰੋਧ ਨਹੀਂ?
ਨਹੀਂ ਨਹੀਂ, ਉਹਨਾਂ ਦੀ ਧੌਣ ਚੋਂ ਕਿੱਲਾ ਹੀ ਕੱਢਣਾ ਜੀ ਜ਼ਿਮੀਂਦਾਰਾਂ ਦੀ ਜਿਹੜਾ।
ਧੌਣ ਚੋਂ ਕਿੱਲਾ ਕੱਢਣ ਵਾਸਤੇ ਮੋਦੀ ਨੂੰ ਵੋਟਾਂ ਪਾਉਣੀਆਂ।
ਹਾਂਜੀ। ਹਾਂ, ਜਮਾਂ ਹੀ ਮੈਂ ਨਾ ਜੀ।
ਬਸ ਹੀ ਐਤਕੀ ਮੋਦੀ ਸਰਕਾਰ ਆਈ ਬਸ।
ਤੇ ਮੋਦੀ ਸਰਕਾਰ ਤਾਂ ਪਹਿਲਾਂ ਵੀ ਆ।
ਨਹੀਂ, ਪਹਿਲਾਂ
ਬਸ ਐਤਕੀ
ਨਹੀਂ, ਸੈਂਟਰ 'ਚ, ਪੰਜਾਬ 'ਚ ਤਾਂ ਹੁਣ
ਸੈਂਟਰ ਚ ਹੰਸ ਰਾਏ ਹੰਸ ਨੂੰ ਜਿਤਾ ਦੇਣਾ ਹੀ ਐਤਕੀ ਬਸ।
ਕਿਹੜੇ ਪਿੰਡੋਂ ਆਏ ਆ?
ਅਸੀਂ ਪਿੰਡ ਮੇਰਾ ਮੱਤਾ ਜੀ, ਜ਼ਿਲ੍ਹਾ ਫਰੀਦਕੋਟ ਆ ਜੀ।
ਤੇ ਤੁਹਾਡੇ ਪਿੰਡ 'ਚ ਕਿਸਾਨ ਯੂਨੀਅਨ ਹੈ ਨਹੀਂ?
ਕਿਸਾਨ ਯੂਨੀਅਨ ਹੈਗੇ ਆ ਜੀ, ਉਹਦਾ ਹੀ ਐਵੇਂ ਜ਼ਿਮੀਂਦਾਰ ਮੂਹਰੇ ਹੋ ਕੇ ਬਹਿਣ ਦੇ, ਜਿਹੜੇ ਇਕੱਲੇ ਗਰੀਬਾਂ ਦੀ ਤਾਂ ਗੱਲ ਸੁਣਦੇ ਨਹੀਂਗੇ।
ਕਿਵੇਂ ਸੀ?
ਬੇਕਾਰ ਜੀ, ਬੇਕਾਰ ਜਮਾ।
ਜਮਾ।
ਅਸੀਂ ਉਹਨਾਂ ਨੂੰ ਚਾਹੁੰਦੇ ਨਹੀਂਗੇ।
ਤੇ ਕਿਸਾਨਾਂ ਦੇ ਭਾਜਪਾ ਨੂੰ ਨਹੀਂ ਵੋਟ ਪਾਉਣੀ?
ਅਸੀਂ ਤਾਂ ਜੀ ਮੋਦੀ
ਲੋਕ ਨਾਲੇ ਤਾਂ ਜੀ ਉਹਦੇ 2-2 ਹਜ਼ਾਰ ਰੁਪਈਆ ਲੈਂਦੇ ਆ, 2-2 ਹਜ਼ਾਰ ਰੁਪਈਆ ਚਾਰੇ ਮਹੀਨੇ ਪੈਸੇ ਲਾ ਲੈਂਦੇ ਆ, ਨਾਲੇ ਉਹਨਾਂ ਤੋਂ ਉਹ ਉਹਨਾਂ ਦੀਆਂ ਲੱਤਾਂ ਖਿੱਚਦੇ ਆ।
ਕਿਵੇਂ?
ਨਾਲੇ ਉਹਨਾਂ ਲੱਤਾਂ ਖਿੱਚਦੇ ਆ, ਨਾਲੇ ਉਹਨੂੰ ਗਾਲਾਂ ਕੱਢਦੇ ਆ।
ਤੇ ਤੁਹਾਡਾ ਵਿਰੋਧ ਨਹੀਂ ਕਰਦੇ ਕਿਸਾਨ? ਕਿਹੜੇ ਪਿੰਡ ਤੋਂ ਆਏ ਤੁਸੀਂ?
ਅਸੀਂ ਔਲਖਾਂ ਤੋਂ ਆ ਜੀ।
ਤੇ ਤੁਹਾਡੇ ਪਿੰਡ ਕਿਸਾਨ ਉਹਨਾਂ ਨੇ ਸਾਡੇ ਕਰਜ਼ੇ ਮਾਫ ਕਰੇ, ਐਮਐਸਪੀ ਦੇਵੇ।
ਬਈ ਮੇਰੀ ਗੱਲ
ਅੱਛਾ, ਕਿਸਾਨ ਜਿਹੜੇ ਹੈਗੇ ਹਨਾ, ਕਿਸਾਨਾਂ ਦੀ ਗੱਲ ਤੈਨੂੰ ਮੈਂ ਦੱਸਦਾ। ਅੱਛਾ, ਜਦੋਂ ਕਿਸਾਨ ਕਹਿੰਦੇ ਆ ਕਿਸਾਨ ਇੱਕ ਮਜ਼ਦੂਰ, ਠੀਕ ਆ, ਜਦੋਂ ਮਜ਼ਦੂਰਾਂ ਦੀ ਵਾਰੀ ਆਉਂਦੀ ਉਦੋਂ ਕਿਸਾਨ ਮਜ਼ਦੂਰਾਂ ਨੂੰ ਪਾਸੇ ਕਰ ਦਿੰਦੇ ਝੋਨੇ ਲਵਾਈ ਮੌਕੇ।
ਕਿਸਾਨਾਂ ਦੇ ਵਿਰੋਧ ਕਰਨਾ ਤੇ ਰੈਲੀ 'ਚ ਇੱਥੇ ਤੁਸੀਂ ਇਕੱਠ ਕਰੀ ਜਾਂਦੇ ਆ, ਤੁਹਾਡੇ ਨਾਲ ਗੁੱਸੇ ਨਾ ਹੋਣਗੇ ਉਹ?
ਅਸੀਂ ਇਹ ਕਹਿੰਦੇ ਹਾਂ ਜੀ, ਅਸੀਂ ਗਰੀਬ ਜਾਤੀ ਦੇ ਬੰਦੇ ਆ, ਸਾਡੇ ਕੋਲ ਕੋਈ ਪੈਲੀ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਦੇ ਅਸੀਂ ਇੱਕ ਧੰਦਾ ਨਹੀਂ ਤੋਰ ਸਕਦੇ। ਕਿ ਇਹ ਜਿਹੜੇ ਕਿਸਾਨ ਸਾਡੇ ਤੇ ਵਿਰੋਧ ਕਰਦੇ ਆ ਹੁਣ ਵੀ ਤੁਸੀਂ ਭਾਈਚਾਰਾ ਇਹਨਾਂ ਨੂੰ ਸਾਧਦੇ ਆ,
ਭਾਈਚਾਰਾ ਖਰਾਬ ਹੁੰਦਾ, ਆਂਦੇ ਵਿਰੋਧ ਹੈ ਵੀ ਉਹ ਟਕਰਾਅ ਹੁੰਦਾ।
ਅਸੀਂ ਇਹ ਬੋਲਦੇ ਆ ਵੀ ਇਹ ਸਾਨੂੰ 500 ਰੁਪਏ ਨੂੰ ਕੁਆਂਟਲ ਕਣਕ ਦੇ ਦੇਣ ਗਰੀਬ ਜਾਤੀ ਨੂੰ, ਜੋ 5 ਕੁਆਂਟਲ ਕੋਈ 10 ਕੁਆਂਟਲ ਸਾਲ ਦੀ ਚਾਹੀਦੀ ਆ, ਤੇ 700 ਰੁਪਏ ਦਿਹਾੜੀ ਦੇ ਦੇਣ, ਅਸੀਂ ਇਹਨਾਂ ਮਗਰ ਹੋ ਜੰਨੇ।
ਫੇਰ ਕਿਸਾਨਾਂ ਦੇ ਨਾਲ ਸਾਥ ਦਿਓਗੇ। ਉਹ ਤੁਸੀਂ ਦਿੱਲੀ ਧਰਨੇ ਤੇ ਜਾਂਦੇ?
ਨਹੀਂ, ਉਹ ਨਹੀਂ ਜਾਂਦੇ, ਉਹ ਤਾਂ ਅਸੀਂ ਮੋਦੀ ਜੀ।
ਤੇ ਮੋਦੀ ਦੇਊਗਾ ਤੁਹਾਨੂੰ 500?
ਹਾਂਜੀ, ਮੋਦੀ ਸਾਨੂੰ ਦਿੰਦਾ, ਹੁਣ ਵੀ ਦਿੰਦਾ ਜੀ।
ਕਿਸਾਨ ਤਾਂ ਉਹ ਤੋਂ ਮੰਗ ਕਰਦੇ ਐਮਐਸਪੀ ਵਧਾਈ ਜਾਵੇ ਕਣਕਾਂ
ਤੇ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਉਹਨੇ 5 ਲੱਖ ਰੁਪਏ ਦਾ ਕਾਰਡ ਦਿੱਤਾ ਇਲਾਜ ਕਰਾਉਣ ਨੂੰ।
ਕਾਰਡ ਤੁਹਾਨੂੰ ਪੜਾਇਆ, ਸਾਰੇ ਬੰਦੇ ਇਹੀ ਕਹਿੰਦੇ ਆ ਵੀ ਆਯੁਸ਼ਮਾਨ ਕਾਰਡ ਮੋਦੀ ਨੇ ਦਿੱਤਾ।
ਦਿੱਤਾ ਜੀ, ਹੁੰਦਾ ਜੀ, ਖੜੇ ਪੈਰੀ ਬਣ ਜਾਂਦਾ। ਫਿਰ ਉਹਦੇ ਵਿੱਚੋਂ ਇਹ ਆ ਜੀ ਕਿ ਉਹ ਸਾਰੀਆਂ ਸਹੂਲਤਾਂ ਸਾਨੂੰ ਦੇਈ ਜਾਂਦਾ, ਸਾਡੀ ਬਿਨਾਂ ਗਰੰਟੀ ਤੋਂ ਸਾਨੂੰ ਲੋਨ ਦੇਈ ਜਾਂਦਾ। ਅਸੀਂ ਆਪਦਾ ਰੁਜ਼ਗਾਰ ਤੋਰਦੇ ਹਾਂ, ਕੋਈ ਕੁੜੀ ਦਾ ਵਿਆਹ ਕਰਦੇ ਹਾਂ, ਕੋਈ ਜਾਂ ਕੋਈ ਘਰ ਪਾਉਂਦਾ ਜਿਹਦਾ ਹੈ ਨਹੀਂ, ਉਹ ਹੌਲੀ ਹੌਲੀ ਕਮਾਈ ਕਰਕੇ ਆਪਦਾ ਪੈਸਾ ਮੋੜੀ ਜਾਂਦਾ।
ਇਸੇ ਕਰਕੇ ਤੁਸੀਂ ਮੋਦੀ ਦੇ ਨਾਲ। ਕਿਹੜੇ ਪਿੰਡ ਤੋਂ ਆਏ ਆ?
ਮੱਲਣ ਪਿੰਡ ਆ ਪ੍ਰਧਾਨ।
ਤੁਹਾਡੇ ਹੈ ਨਹੀਂ ਉਹ ਕਿਸਾਨ ਯੂਨੀਅਨ ਹੈ ਨਹੀਂ ਉੱਥੇ?
ਹੈਗੀ ਆ ਜੀ।
ਤੇ ਉਹ ਵਿਰੋਧ ਨਹੀਂ ਕਰਦੇ?
ਵਿਰੋਧ ਕਰਦਾ, ਉਹ ਕਰੀ ਜਾਵੇ।
ਜੇ ਤੁਹਾਡਾ ਟਕਰਾਅ ਹੁੰਦਾ, ਉਹ ਲੜਾਈ ਝਗੜਾ ਪੈ ਜੂ ਪਿੰਡ 'ਚ।
ਨਾ ਲੜਾਈ ਝਗੜਾ ਪੈ ਜੂ, ਸਾਡਾ ਕਾਮਯਾਬ ਆ ਜੀ ਮੱਲਣ ਪਿੰਡ।
ਨਹੀਂ ਤੇ ਉੱਥੇ ਜੇ ਲੜਾਈ ਹੋ ਗਈ ਫੇਰ ਜ਼ਿਮੀਂਦਾਰਾਂ ਨੇ?
ਪ੍ਰਸ਼ਾਸਨ ਹੈਗਾ ਰੇਫਰਨ
ਵੱਟਾਂ ਤੇ ਕਿਸਾਨ ਮਜ਼ਦੂਰ ਬਿਨਾਂ ਕਾਹਦਾ?
ਪ੍ਰਸ਼ਾਸਨ ਹੈਗਾ।
ਕਿਸਾਨ ਮਜ਼ਦੂਰ ਬਿਨਾਂ ਕਾਹਦਾ? ਜਨਾਨੀਆਂ ਦਾ ਰੋਟੀਆਂ ਨਹੀਂ ਲਾ ਕੇ ਦਿੰਦੀਆਂ, ਪਾਣੀ 'ਚ ਗੋਹਾ ਕੂੜਾ ਕਰਦੇ ਆ ਉਹ ਹੈ। ਅਸੀਂ ਨਹੀਂ ਕਰਦੇ, ਗੋਹਾ ਕੂੜਾ ਕਰਦੇ ਆ।
ਮੰਤਰੀ
100 ਚੋਂ 50%।
ਘਰੇ ਤੁਰੇ ਫਿਰਦੇ ਆ।
ਮੇਰਾ ਪਿੰਡ ਔਲਖਾ ਸੂਏ ਤੇ ਆ, ਤੜਕੇ 5 ਵਜੇ ਆ ਜੀ ਤੇ ਗਿਣ ਲਈ ਨਾ ਲਿਖੀ ਜਾਂ ਵੀ ਕਿੰਨੇ ਜ਼ਿਮੀਂਦਾਰ ਪਾਣੀ ਲੈਣ ਜਾਂਦੇ ਆ, ਫੇਰ ਚਾਹ ਦਿੰਦੀਆਂ ਕਰਕੇ। ਅਸੀਂ ਚਾਹ ਪਾਣੀ ਨਹੀਂ ਕਰਨ ਆਉਂਦੇ, ਸਾਡੇ ਜੂਤ ਜਿੱਦਾਂ ਵਾ ਦਿਹਾੜੀ ਕਰਨੀ ਆ, ਹੱਕ ਦੀ ਖਾਣੀ ਆ। ਵੱਧ ਤੋਂ ਵੱਧ ਜ਼ਿਮੀਂਦਾਰ ਕਦੋਂ ਮੇਰੇ ਖੇਤ ਨਾ ਵੜੀ, ਖੇਤ ਇਹਨਾਂ ਦੇ ਪਿਓ ਦਾ। ਮੁੱਦਤਾਂ ਹੋ ਗਈਆਂ, ਇਹ ਧਰਤੀ ਮਾਂ ਇੱਥੇ ਦੀ ਇੱਥੇ ਤੁਰੇ ਜਾਂਦੇ ਆ, ਕਿਹੜਾ ਕੋਠੀਆਂ ਲਗਾ ਨਾਲ।
ਨਹੀਂ ਉਹਨਾਂ ਨਾਲ ਵੀ ਟਕਰਾਅ ਵੱਜੇ ਤੁਹਾਡਾ ਕਿਸਾਨ ਯੂਨੀਅਨ।
ਸਾਡੇ ਮੰਗਾਂ ਤਾਂ ਨਹੀਂ ਪਾਈਆਂ।
ਅਸੀਂ ਤਾਂ ਪੰਜਾਂ ਪੰਜਾਂ
85% ਆ ਅਸੀਂ, ਇਹ 15% ਆ, ਕੀ ਕਰਨਗੇ?
ਕਹਿੰਦਾ ਸਾਡੇ ਪੰਜ
ਸਾਡੀਆਂ ਵੋਟਾਂ ਨਾਲ ਬਾਦਸ਼ਾਹੀ ਮਿਲਦੀ ਆ। ਇਹ ਗਰੀਬਾਂ ਦੀਆਂ ਵੋਟਾਂ ਨਾਲ ਬਾਦਸ਼ਾਹੀ ਮਿਲਦੀ ਆ। ਜਿਹਨੂੰ ਦੇਣੀ ਆ ਮੇਰੇ ਵਾਹਿਗੁਰੂ ਨੇ ਦੇਣੀ ਆ। ਜੇ ਨਾ ਪਰਜਾ ਨਾ ਰਾਜਾ ਫੈਸਲਾ ਕਰੂ, ਆਉਂਦੀ ਵਾਰੀ ਰਾਜੇ ਨੂੰ ਮੂੰਹ ਪਰਨੇ ਕਰ ਲੈਂਦਾ ਉਹ ਮਾਲਕ।
ਇਹਨਾਂ ਦੇ ਝੜਦੀ ਹੈ, ਕਹਿੰਦੇ ਆ ਵੀ ਗਰੀਬਾਂ ਨੂੰ ਅਸੀਂ ਸਸਤੀ ਦਿੰਦੇ ਆ।
ਸਭ ਤੋਂ ਵੱਡਾ ਭਗਵਾਨ ਆ। ਇਹ ਡੋਬੇ ਦੇ ਵੀ ਲੈ ਲੈਂਦੇ, ਸੁੱਕ ਦੇ ਵੀ ਸਾਨੂੰ।
ਨਹੀਂ, ਜਿਵੇਂ ਆਂਦੇ ਵੀ ਜੇ ਕਿਸਾਨ ਤੁਹਾਡੇ ਨਾਲ ਲੜਾਈ ਝਗੜਾ ਨਹੀਂ ਕਰਦੇ, ਤੁਸੀਂ ਇੱਥੇ ਮੋਦੀ ਦੀ ਰੈਲੀ 'ਚ ਆ ਗਏ, ਉਹ ਤੁਹਾਨੂੰ ਰੋਕਣਗੇ, ਫਿਰ ਉਦੋਂ ਬਾਅਦ ਟਕਰਾਅ ਵੱਧ ਜੂਗਾ।
ਟਕਰਾਅ ਵਾਧੂ ਆ, ਅਸੀਂ ਕਿਹੜਾ ਉਹੀ ਫਿਰਦੇ ਆ।
ਜੇ ਅਸੀਂ ਟਕਰਾਅ ਕਰਾਂਗੇ ਤਾਂ ਅਸੀਂ ਜਾਨ ਤੇ ਖੜਾਂਗੇ।
ਨਹੀਂ ਫਿਰ ਭਾਈਚਾਰਕ ਉਹ ਤਾਂ ਸਾਂਝ ਤਾਂ ਟੁੱਟੂ ਨਾ ਪਿੰਡ।
ਨਹੀਂ ਡਰਦੀ, ਨਹੀਂ ਡਰਦੀ।
ਇੱਕ ਦੂਜੇ ਦੇ ਕੰਮ ਆਉਣੇ ਆ ਜ਼ਿਮੀਂਦਾਰਾਂ ਦੇ, ਅਸੀਂ ਕਿਸਾਨ ਮਜ਼ਦੂਰਾਂ ਦੇ ਕੰਮ ਆਉਣੇ ਆ, ਮਜ਼ਦੂਰ ਸਾਡੇ ਕੰਮ ਆਉਂਦੇ ਆ।
ਤੇ ਫਿਰ ਵੱਧ ਤੋਂ ਵੱਧ ਇਹ ਕਹਿ ਦੇਣਗੇ ਖੇਤ 'ਚ ਨਾ ਵੜੀ।
ਜ਼ਰੂਰ ਕੰਮ ਆਉਂਦਾ ਕਿਸਾਨ।
ਇੱਕ ਦਿਨ ਵੜਾਂਗੇ।
ਆਉਂਦੇ।
ਇੱਕ।